ਕਿਸਾਨ ਲੀਡਰ ਨੇ, ਸ਼ਰਮ ਦੀ ਗੱਲ ਆ ਬੜੀ। ਤੇ ਉਹ ਵੀ ਕਹਿੰਦੇ ਜੀ ਭਈਏ ਤੋਂ ਬਿਨਾਂ ਕਹਿੰਦੇ ਸਾਡੀਆਂ ਇੰਡਸਟਰੀਆਂ ਨਹੀਂ ਚੱਲ ਸਕਦੀਆਂ, ਸਾਡੀ ਖੇਤੀ ਨਹੀਂ ਚੱਲ ਸਕਦੀ, ਸਾਡਾ ਫਲਾਨਾ ਨਹੀਂ ਚੱਲ ਸਕਦਾ, ਸਾਡਾ ਧਮਕਾ ਨਹੀਂ ਚੱਲਦਾ। ਰਾਜੇਵਾਲ ਦਾ ਬਿਆਨ ਆਇਆ, ਬਲਬੀਰ ਸਿੰਘ ਰਾਜੇਵਾਲ ਦਾ, ਜੋਗਿੰਦਰ ਸਿੰਘ ਉਗਰਾਹਾਂ ਦਾ ਬਿਆਨ ਆਇਆ ਭਈਆਂ ਦੇ ਹੱਕ ਦੇ ਵਿੱਚ, ਰੁਲਦੂ ਸਿੰਘ ਮਾਨਸਾ ਦਾ ਬਿਆਨ ਆਇਆ ਹੱਕ ਦੇ ਵਿੱਚ। ਪੰਜਾਬੀਆਂ ਦਾ ਖਾ ਕੇ, ਪੰਜਾਬ ਉਹ ਧਰਤੀ ਆ ਜਿੱਥੇ ਸਾਡੇ ਸਿੱਖਾਂ ਸ਼ਹੀਦਾਂ ਨੇ, ਸਾਡੇ ਉਹਨਾਂ ਨੌਜਵਾਨ ਸੂਰਬੀਰ ਯੋਧਿਆਂ ਨੇ ਆਪਣੀਆਂ ਸ਼ਹਾਦਤਾਂ ਦੇ ਕੇ ਖੂਨ ਦੇ ਨਾਲ ਇਸ ਪੰਜਾਬ ਨੂੰ ਹਰਾ ਭਰਾ ਕੀਤਾ। ਇਸ ਪੰਜਾਬ ਦੀ ਅੱਜ ਦੀਆਂ ਤੁਹਾਨੂੰ ਮੁੱਖ ਖਬਰਾਂ ਸੁਣਾਉਣੇ ਆ। ਵੱਡੀਆਂ ਖਬਰਾਂ ਜੁੜੀਆਂ ਨੇ ਭਾਈ ਸੰਦੀਪ ਸਿੰਘ ਸੰਨੀ ਤੇ ਉਹ ਬੁੱਚੜ ਅਫਸਰ ਆ ਜਿਹੜਾ ਕਿ ਨਰਕਾਂ ਨੂੰ ਤੁਰ ਗਿਆ, ਤੇ ਕਿਸਾਨਾਂ ਦੇ ਨਾਲ ਜੁੜੀ ਖਬਰ ਆ ਤੇ ਪ੍ਰਵਾਸੀ ਮਜ਼ਦੂਰਾਂ ਦੇ ਨਾਲ ਆ, ਤੇ ਕਿਹੜੇ ਕਿਹੜੇ ਕਿਸਾਨ ਨੇ ਜਿਹੜੇ ਆਗੂ ਨੇ ਜਿਹੜੇ ਪ੍ਰਵਾਸੀ ਮਜ਼ਦੂਰਾਂ ਦੇ ਹੱਕ ਦੇ ਵਿੱਚ ਆਏ ਆ, ਕੀ ਪੰਜਾਬ ਦੇ ਵਿੱਚ ਅੱਜ ਮਾਹੌਲ ਬਣ ਰਿਹਾ, ਇਹਨਾਂ ਦੇ ਤਮਾਮ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਉਸ ਬੁੱਚੜ ਅਫਸਰ ਦੀ, ਜਿਹੜਾ ਕਿ ਸੂਬਾ ਸਰਹੰਦ ਆਪਣੇ ਆਪ ਨੂੰ ਅਖਵਾਉਂਦਾ ਸੀ, ਜਿਹਨੇ ਕਿ ਬੇਦੋਸ਼ੇ ਪਤਾ ਨਹੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਤਾਦਾਦ ਦੇ ਵਿੱਚ ਮੁੰਡਿਆਂ ਨੂੰ ਚੱਕ ਚੱਕ ਕੇ ਮਾਰਿਆ। ਜਾਣੀ ਕਿ ਇੱਥੋਂ ਤੱਕ ਕਿਹਾ ਜਾਂਦਾ ਕਿ ਕੇਪੀਐਸ ਗਿੱਲ ਜਿਹੜਾ ਬੁੱਚੜ ਆ, ਉਹ ਵੀ ਇਹਦੇ ਜਿਹੜਾ ਪੈਰੀਂ ਹੱਥ ਲਾਉਂਦਾ ਸੀ ਜ਼ਾਲਮ ਦੇ। ਐਡਾ ਨਿਰਦਈ ਅਫਸਰ ਸੀ ਕਹਿੰਦੇ, ਜਿਹਨੇ ਕਿ ਆਪਾਂ ਇਹ ਕਹਿ ਦਈਏ ਕਿ ਸੁਣਨ ਤੋਂ ਪਰੇ ਗੱਲਾਂ ਨੇ, ਜਾਂ ਆਪਾਂ ਕਹਿ ਦਈਏ ਗਿਣਤੀ ਮਿਣਤੀ ਕੋਈ ਨਹੀਂ ਸਿੱਖਾਂ ਦੀ, ਜਿਹਨੇ ਇਹਨੇ ਸਿੱਖਾਂ ਦੇ ਮੁੰਡੇ ਖਪਾਏ ਨੇ। ਪਰ ਦੁੱਖ ਦੀ ਗੱਲ ਇਹ ਆ ਕਿ ਬਚਿਆ ਬੜਾ ਟਾਈਮ ਰਿਹਾ ਇਹ ਜ਼ਾਲਮ। ਦੇਖੋ, ਜੇਕਰ ਬੰਦਾ ਇੱਕ ਦਾ ਕੋਈ ਕਤਲ ਕਰਦਾ ਤੇ ਉਹਨੂੰ ਵੀ ਉਮਰ ਕੈਦ ਹੁੰਦੀ ਆ। ਇੱਥੇ ਇਹਨੇ ਸੈਂਕੜੇ ਨੌਜਵਾਨਾਂ ਨੂੰ ਕਤਲ ਕਰਕੇ ਉਹਨਾਂ ਦੀ ਲਾਸ਼ਾਂ ਨੂੰ ਜਿਹੜਾ ਪਤਾ ਨਹੀਂ ਕਿੱਥੇ ਖਪਾ ਦਿੱਤਾ। ਤੇ ਨਾਲੇ ਉਹ ਕਾਨੂੰਨ ਦੀ ਵਰਦੀ ਜਿਹੜੀ ਇਹ ਸਹੁੰ ਖਾਂਦੇ ਆ, ਕਾਨੂੰਨ ਦਾ ਰੋਜ਼ ਜਿਹੜਾ ਇਹ ਢੰਡੋਰਾ ਪਿੱਟਦੇ ਆ, ਤੇ ਉਸ ਕਾਨੂੰਨ ਦੇ ਥੱਲੇ ਰਹਿ ਕੇ ਇਹਨੇ ਇਹ ਜਿਹੜਾ ਛਿੱਕੇ ਟੰਗੇ ਆ। ਬਾਬਾ ਚਰਨ ਸਿੰਘ ਦੱਸਿਆ ਜਾ ਰਿਹਾ ਕਾਰ ਸੇਵਾ ਵਾਲੇ ਅਤੇ ਤਿੰਨ ਹੋਰ ਉਹਦੇ ਸਿੰਘ, ਜਿਨ੍ਹਾਂ ਨੂੰ ਗੁਰੂ ਘਰਾਂ ਦੇ ਵਿੱਚੋਂ ਚੱਕ ਚੱਕ ਕੇ ਇਸ ਜ਼ਾਲਮ ਨੇ, ਇੱਥੋਂ ਤੱਕ ਦੱਸਿਆ ਜਾ ਰਿਹਾ ਕਿ ਬਾਬਾ ਚਰਨ ਸਿੰਘ ਨੂੰ ਜੀਪ ਦੇ ਨਾਲ ਬੰਨ੍ਹ ਕੇ, ਇੱਕ ਪਾਸੇ ਟਰੈਕਟਰ ਦੇ ਨਾਲ ਬੰਨ੍ਹ ਕੇ ਵਿਚਾਲੋਂ ਪਾੜ ਦਿੱਤਾ ਇਸ ਜ਼ਾਲਮ ਨੇ। ਇਸ ਤੋਂ ਵੱਧ ਘਿਨਾਉਣਾ ਪਾਪੀ, ਦੁਸ਼ਟ, ਬੁੱਚੜ, ਕਸਾਈ ਕਿਹੜਾ ਹੋ ਸਕਦਾ? ਤੇ ਪਰ ਦੇਖੋ ਕਿੱਡਾ ਬਿਰਤੀਬਾਜ਼ ਜ਼ਾਲਮ ਆ, ਭੋਰਾ ਤਰਸ ਨਹੀਂ ਖਾਧਾ।
ਤੇ ਕਰੀਬ ਇਹਨੂੰ 6 ਕੇਸਾਂ ਦੇ ਵਿੱਚ ਜਿਹੜੀ ਸਜ਼ਾ ਹੋ ਚੁੱਕੀ ਸੀ, ਅਜੇ ਇੱਕ ਕੇਸ ਹੋਰ ਬਾਕੀ ਸੀ। ਤੇ ਨਾਲ ਦਾ ਜਿਹੜਾ ਇਹਦਾ ਸਾਥੀ ਗੁਰਬਚਨ ਹੈਗਾ, ਉਹਨੇ ਬਹੁਤ ਪਾਪ ਕਮਾਏ ਆ। ਇੱਥੇ ਮਾਨਸਾ ਜ਼ਿਲ੍ਹੇ ਦੇ ਜੋਗਾ ਕਸਬੇ ਦੇ ਵਿੱਚ ਹੁੰਦਾ ਸੀ ਇੱਕ ਬੁੱਧ ਸਿੰਘ ਇੰਸਪੈਕਟਰ, ਅਜੇ ਜਿਉਂਦਾ ਬਠਿੰਡੇ ਬੈਠਾ। ਉਹਨੇ ਬੜੇ ਜ਼ੁਲਮ ਕੀਤੇ ਆ, ਬੜੇ ਸਿੱਖ ਨੌਜਵਾਨਾਂ ਨੂੰ ਮਾਰਿਆ, ਬੜੇ ਕੋਹ ਕੋਹ ਕੇ ਸ਼ਹੀਦ ਕੀਤੇ ਆ, ਬੜੇ ਬੇਦੋਸ਼ੇ ਨੌਜਵਾਨਾਂ ਦਾ ਕਤਲ ਕੀਤਾ, ਘਾਣ ਕੀਤਾ ਉਸ ਦੁਸ਼ਟ ਨੇ। ਕਿੰਨੇ ਮਾਵਾਂ ਦੇ ਪੁੱਤ ਖਪਾ ਦਿੱਤੇ ਆ। ਇਹੋ ਜਿਹੇ ਬੜੇ ਬੁੱਚੜ ਅੱਜ ਵੀ ਜਿਹੜਾ ਜਿਉਂਦੇ ਆ, ਪਾਪੀ ਆ। ਤੇ ਹੁਣ ਇਹ ਦੱਸਿਆ ਜਾ ਰਿਹਾ, ਸੂਤਰਾਂ ਤੋਂ ਜਿਹੜੀ ਜਾਣਕਾਰੀ ਮਿਲੀ ਸੀ ਜਿੰਨੀ ਕੁ, ਕਿ ਉਸ ਪਾਪੀ ਦੀ ਜਿਹੜੀ ਲਾਸ਼ ਨੂੰ ਜਿਹੜਾ ਪਰਿਵਾਰ ਨੇ ਇਨਕਾਰ ਕਰ ਦਿੱਤਾ ਲੈਣ ਤੋਂ, ਜਿਹਦੀਆਂ ਰਸਮਾਂ ਜਿਹੜੀਆਂ ਪੁਲਿਸ ਕਰੂਗੀ ਉਸ ਬੁੱਚੜ ਦੀਆਂ। ਪਰ ਮੈਂ ਤੁਹਾਨੂੰ ਇੱਥੇ ਦੱਸ ਦੇਵਾਂ ਕਿ ਜੇਕਰ ਪਰਿਵਾਰ ਨੇ ਸੱਚੀ ਮੁੱਚੀ ਇਨਕਾਰ ਕਰ ਦਿੱਤਾ ਤਾਂ ਉਸ ਪਰਿਵਾਰ ਨੂੰ ਸਵਾ ਸੇਕ ਕਰ ਜਿਹੜਾ ਦੇਣੀ ਬਣਦੀ ਹੈ। ਜੇਕਰ ਉਹ ਪਰਿਵਾਰ ਇਸ ਬੁੱਚੜ ਦੀਆਂ ਇਹਦੀ ਡੈੱਡ ਬਾਡੀ ਲੈਂਦਾ ਤੇ ਇਸ ਸੂਬਾ ਸਰਹੰਦ ਦੀ, ਤੇ ਫਿਰ ਬਹੁਤ ਹੀ ਮਾੜੀ ਗੱਲ ਆ, ਤੇ ਲਾਹਨਤ ਤਾਂ ਫਿਰ ਲੋਕ ਭਾਈ ਉਹਨਾਂ ਨੂੰ ਵੀ ਪਾਉਣਗੇ ਆਉਣ ਵਾਲੇ ਟਾਈਮ ਦੇ ਵਿੱਚ। ਸੂਬੇ ਸਰਹੰਦ ਦਾ ਭਾਈ ਸੰਦੀਪ ਸਿੰਘ ਸੰਨੀ ਨੇ ਅੰਤ ਕਰ ਦਿੱਤਾ ਤੇ ਅੱਜ ਸੰਦੀਪ ਸਿੰਘ ਸੰਨੀ ਦੇ ਨਾਲ ਸਾਰੀ ਸਿੱਖ ਕੌਮ ਨੂੰ ਖੜਨਾ ਚਾਹੀਦਾ, ਕਿਉਂਕਿ ਬੇਸ਼ੱਕ ਇਹ ਜਿਵੇਂ ਮਰਜ਼ੀ ਮਰਿਆ, ਬੇਸ਼ੱਕ ਇਹਨਾਂ ਦਾ ਕਹਿੰਦੇ ਹੁੰਦੇ ਆ, ਪਾਪੀ ਕਰਮ ਕਮਾਵਦੇ ਕਾਦੇ ਹਾਏ ਹਾਏ। ਇਹ ਦੁਨੀਆ ਤੋਂ ਥੋੜ੍ਹਾ ਜਿਹਾ ਜੇਕਰ ਹੋਰ ਤੜਫ ਤੜਫ ਕੇ ਮਰਦਾ ਤੇ ਸ਼ਾਇਦ ਹੋਰ ਕਿਸੇ ਉਹਨਾਂ ਮਾਵਾਂ ਦੇ ਜਿਨ੍ਹਾਂ ਨੇ ਪੁੱਤ ਚੁੱਕ ਚੁੱਕ ਕੇ ਮਾਰੇ ਇਸ ਜ਼ਾਲਮ ਨੇ, ਹੋ ਸਕਦਾ ਉਹਨਾਂ ਦੇ ਹੋਰ ਥੋੜ੍ਹੀ ਠੰਡ ਪੈਂਦੀ। ਐਡਾ ਬੁੱਚੜ, ਕਹਿਣ ਤੋਂ ਸੁਣਨ ਤੋਂ ਪਰੇ ਦੀਆਂ ਗੱਲਾਂ ਨੇ ਜਿਹੜੀਆਂ ਕਿ ਇੱਥੇ ਇਹ ਗੱਲਾਂ ਕਹੀਆਂ ਨਹੀਂ ਜਾ ਸਕਦੀਆਂ ਜੋ ਕੁਝ ਇਹਨੇ ਕਾਰੇ ਕੀਤੇ ਆ। ਸੰਦੀਪ ਸੰਨੀ ਨੇ ਜਿਹੜਾ ਸੂਬੇ ਸਰਹੰਦ ਦਾ ਅੰਤ ਕਰ ਦਿੱਤਾ ਤੇ ਅੱਜ ਸਿੱਖ ਕੌਮ ਨੂੰ ਉਹਦੇ ਨਾਲ ਖੜਨਾ ਚਾਹੀਦਾ, ਜਿਸ ਤਰ੍ਹਾਂ ਉਹਦੇ ਨਾਲ ਤਸ਼ੱਦਦ ਕੀਤਾ ਗਿਆ। ਦੂਸਰੀ ਖਬਰ ਜੁੜੀ ਆ, ਜਿਹੜੇ ਕਿ ਪ੍ਰਵਾਸੀ ਮਜ਼ਦੂਰ ਨੇ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਹੁਸ਼ਿਆਰਪੁਰ ਤੋਂ ਜਿਹੜੀ ਬੱਚੇ ਨਾਲ ਘਟਨਾ ਵਾਪਰੀ ਆ, ਉਸ ਤੋਂ ਬਾਅਦ ਜਿਹੜਾ ਪੰਜਾਬ ਦੇ ਵਿੱਚ ਇੱਕ ਮੁਹਿੰਮ ਉੱਠੀ, ਲਗਾਤਾਰ ਪੰਚਾਇਤਾਂ ਵੱਲੋਂ ਮਤੇ ਪਾਏ ਗਏ। ਉਸ ਤੋਂ ਬਾਅਦ ਇਹ ਕਿਹਾ ਗਿਆ ਕਿ ਭਈਆਂ ਨੂੰ ਇੱਥੋਂ ਭਜਾਇਓ, ਕੱਢਿਆ ਜਾਵੇ, ਕਿਉਂਕਿ ਇਹਨਾਂ ਨੇ ਇੱਕ ਹਰਕਤ ਨਹੀਂ ਕੀਤੀ, ਇੱਕ ਘਟੀਆ ਕਰਤੂਤ ਨਹੀਂ ਕੀਤੀ, ਪਤਾ ਨਹੀਂ ਕਿੰਨੇ ਕੁ ਇਹਨਾਂ ਨੇ ਵੀ ਜਿਹੜਾ ਪੰਜਾਬੀਆਂ ਦਾ ਕਤਲ ਕੀਤਾ। ਇੱਕ ਉਸ ਬੱਚੇ ਦਾ, ਜਿਹੜੇ ਬੱਚੇ ਦਾ ਹਰ ਇੱਕ ਨਾਲ ਪਿਆਰ ਹੁੰਦਾ, ਬੱਚੇ ਦੀ ਕਿਸੇ ਦੇ ਨਾਲ ਦੁਸ਼ਮਣੀ ਨਹੀਂ ਹੁੰਦੀ, ਪਰ ਉਹ ਬੱਚਾ ਇਹਨੇ ਚੁੱਕ ਕੇ ਜਿਹੜਾ ਕਿਡਨੈਪ ਕਰਕੇ ਉਹਦੇ ਨਾਲ ਕੀ ਕੁਝ ਕੀਤਾ ਤੇ ਉਹ ਤੁਸੀਂ ਸਾਰੇ ਅੱਖਾਂ ਦੇ ਨਾਲ ਦੇਖਿਆ। ਇੱਥੇ ਮੈਂ ਉਹ ਗੱਲਾਂ ਕਹਿ ਨਹੀਂ ਸਕਦਾ। ਤੇ ਪਰ ਉਸ ਜ਼ਾਲਮ ਨੇ, ਤੇ ਅੱਜ ਆਪਾਂ ਚੱਲ ਮੰਨ ਲੈਂਦੇ ਹਾਂ ਕਿ ਭਾਈ ਪੰਜੇ ਉਂਗਲਾਂ ਇੱਕਸਾਰ ਨਹੀਂ ਹੁੰਦੀਆਂ, ਪਰ ਤੁਸੀਂ ਦੇਖੋ ਕਿ ਪੰਜਾਬੀਆਂ ਦਾ ਖਾ ਕੇ, ਪੰਜਾਬ ਉਹ ਧਰਤੀ ਆ ਜਿੱਥੇ ਸਾਡੇ ਸਿੱਖਾਂ ਸ਼ਹੀਦਾਂ ਨੇ, ਸਾਡੇ ਉਹਨਾਂ ਨੌਜਵਾਨ ਸੂਰਬੀਰ ਯੋਧਿਆਂ ਨੇ ਆਪਣੀਆਂ ਸ਼ਹਾਦਤਾਂ ਦੇ ਕੇ ਖੂਨ ਦੇ ਨਾਲ ਇਸ ਪੰਜਾਬ ਨੂੰ ਹਰਾ ਭਰਾ ਕੀਤਾ, ਇਸ ਪੰਜਾਬ ਦੀ ਹੋਂਦ ਨੂੰ ਬਚਾਇਆ। ਇਸ ਪੰਜਾਬ ਦੇ ਲਈ ਅੱਜ ਵੀ ਮਾਵਾਂ ਦੇ ਪੁੱਤ ਲੜ ਰਹੇ ਆ। ਇਸ ਪੰਜਾਬ ਨੂੰ ਬਚਾਉਣ ਦੇ ਲਈ ਸਾਡੇ ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ, ਵੈਸੇ ਤਾਂ ਸਾਰੇ ਦੇਸ਼ ਲਈ ਦਿੱਤੀਆਂ। ਅੱਜ ਜੇਕਰ ਜਿਉਂਦਾ ਪੰਜਾਬ ਤਾਂ ਕਹਿੰਦੇ ਗੁਰਾਂ ਦੇ ਨਾਮ ਤੇ ਜਿਉਂਦਾ, ਪਰ ਇੱਥੇ ਕਲੰਕਿਤ ਕੌਣ ਕਰੇ ਆ? ਉਹ ਪਾਨ ਖਾਣੇ ਜਿਹੜੇ ਬਿਹਾਰ ਯੂਪੀ ਤੋਂ ਆਉਂਦੇ ਆ ਤੇ ਇੱਥੇ ਧਰਤੀ ਜਿਹੜੀ ਗੰਦ ਜਿਹੜੀ ਕਰਦੇ ਆ। ਪਰ ਦੁੱਖ ਦੀ ਗੱਲ ਆ, ਇੱਥੇ ਜਿਹੜੇ ਕਿ ਆਪਣੇ ਆਪ ਨੂੰ ਕੁਝ ਕੁ, ਆਪਾਂ ਉਹਨੂੰ ਹਿੰਦੂ ਨਹੀਂ ਕਹਿ ਸਕਦੇ, ਟੁੱਕੜ ਬੋਚ ਕਹਾਂਗੇ ਉਹਨਾਂ ਨੂੰ, ਟੁੱਕੜ ਬੋਚ। ਉਹ ਕਹਿੰਦੇ, ਅੱਜ ਇੱਕ ਦਾ ਬਿਆਨ ਆਇਆ, ਕਹਿੰਦਾ ਜਿਹੜੇ ਪੰਜ ਪਿਆਰੇ ਸੀ, ਕਹਿੰਦਾ ਉਹ ਵੀ ਪ੍ਰਵਾਸੀ ਮਜ਼ਦੂਰ ਸੀ, ਉਹਨਾਂ ਦੀ ਜ਼ਬਾਨ ਸੜ ਜਾਵੇ ਉਹਨਾਂ ਦੀ। ਕਹਿੰਦਾ ਪੰਜਾਬੀ ਨਹੀਂ ਕੋਈ ਆਇਆ, ਸਿੱਖ ਨਹੀਂ ਕਹਿੰਦਾ ਉਦੋਂ ਖੜਾ ਹੋਇਆ। ਵੀ ਹੁਣ ਤੁਸੀਂ ਪਾਨ ਖਾਣੇ ਹੋ, ਹੁਣ ਤੁਸੀਂ ਸਾਨੂੰ ਦੱਸੋਗੇ ਕਿ ਸਿੱਖ ਦਾ ਇਤਿਹਾਸ, ਸਿੱਖ ਕੌਮ ਦਾ ਇਤਿਹਾਸ ਕੀ ਆ? ਇਹ ਦੱਸਣਗੇ ਹੁਣ ਸਾਨੂੰ। ਆ ਕੋਈ ਲੁਧਿਆਣੇ ਤੋਂ ਆ, ਪਤਾ ਨਹੀਂ ਕੋਈ ਸ਼ਿਵ ਸੈਨਾ ਜਾਂ ਕੋਈ ਹੋਰ ਬਣਾਈ ਹੋਈ ਆ ਕੋਈ ਆਪਣੇ ਆਪ ਨੂੰ। ਇਹ ਜਿਹੜੇ ਨਕਲੀ ਨੇ, ਜਿਹੜੇ ਪਵਾੜਾ ਪਾਉਣਾ ਚਾਹੁੰਦੇ ਆ ਪੰਜਾਬ ਦੇ ਵਿੱਚ ਆ। ਤੇ ਦੂਸਰੀ ਗੱਲ, ਜਿਹੜੇ ਕਿ ਕਿਸਾਨ ਲੀਡਰ ਨੇ, ਸ਼ਰਮ ਦੀ ਗੱਲ ਆ ਬੜੀ। ਤੇ ਉਹ ਵੀ ਕਹਿੰਦੇ ਜੀ ਭਈਏ ਤੋਂ ਬਿਨਾਂ ਕਹਿੰਦੇ ਸਾਡੀਆਂ ਇੰਡਸਟਰੀਆਂ ਨਹੀਂ ਚੱਲ ਸਕਦੀਆਂ, ਸਾਡੀ ਖੇਤੀ ਨਹੀਂ ਚੱਲ ਸਕਦੀ, ਸਾਡਾ ਫਲਾਨਾ ਨਹੀਂ ਚੱਲ ਸਕਦਾ, ਸਾਡਾ ਧਮਕਾ ਨਹੀਂ ਚੱਲਦਾ। ਰਾਜੇਵਾਲ ਦਾ ਬਿਆਨ ਆਇਆ, ਬਲਬੀਰ ਸਿੰਘ ਰਾਜੇਵਾਲ ਦਾ, ਜੋਗਿੰਦਰ ਸਿੰਘ ਉਗਰਾਹਾਂ ਦਾ ਬਿਆਨ ਆਇਆ ਭਈਆਂ ਦੇ ਹੱਕ ਦੇ ਵਿੱਚ, ਰੁਲਦੂ ਸਿੰਘ ਮਾਨਸਾ ਦਾ ਬਿਆਨ ਆਇਆ ਹੱਕ ਦੇ ਵਿੱਚ। ਕਿਉਂਕਿ ਇਹਨਾਂ ਦੇ ਆਪਦੇ ਕਾਰੋਬਾਰ ਆ, ਇਹਨਾਂ ਦੀਆਂ ਫੈਕਟਰੀਆਂ ਨੇ, ਇਹਨਾਂ ਦੇ ਭੱਠੇ ਆ, ਇਹਨਾਂ ਦੇ ਮਜ਼ਦੂਰ ਆਪ ਉਹ ਕੰਮ ਕਰਦੇ ਆ, ਇਹਨਾਂ ਦੇ ਤਾਂ ਹੱਕ ਦੇ ਵਿੱਚ ਆਉਣਾ ਸੀ। ਕਿਉਂਕਿ ਜਿਹੜਾ ਵਪਾਰੀ ਵਰਗ ਹੁੰਦਾ ਗਾ, ਜਿਹਦੇ ਕੋਲੇ ਆਪਣੇ ਕੋਲ ਜਿਹੜਾ ਭਈਏ ਜਿਹੜਾ ਰੱਖੇ ਨੇ ਪ੍ਰਵਾਸੀ ਮਜ਼ਦੂਰ ਆ, ਉਹਨਾਂ ਤਾਂ ਭਾਈ ਦੁੱਖ ਲੱਗਣਾ, ਜਿਹਦੇ ਸਹਾਰੇ ਫੈਕਟਰੀਆਂ ਚੱਲਦੀਆਂ ਨੇ, ਜਿਹਦੇ ਪੰਜਾਬੀ ਕੋਈ ਰੱਖਿਆ ਨਹੀਂ ਤੇ ਸਾਰੇ ਜਿਹੜਾ ਪ੍ਰਵਾਸੀ ਆ ਉੱਥੇ ਕੰਮ ਕਰਦੇ ਆ। ਪਰ ਉਹਨਾਂ ਨੂੰ ਇਹ ਦੁੱਖ ਨਹੀਂ ਲੱਗਦਾ ਕਿ ਜਿਹੜਾ ਪੰਜਾਬ ਦੇ ਵਿੱਚ ਅੱਜ ਕੀ ਹਾਲਾਤ ਹੋ ਰਹੇ ਆ ਪੰਜਾਬ ਦੇ। ਪੰਜਾਬ ਦੇ ਵਿੱਚੋਂ ਅਸੀਂ ਪਹਿਲਾਂ ਵੀ ਕਿਹਾ ਸੀ ਕਿ ਅਸੀਂ ਇਹ ਨਹੀਂ ਕਹਿੰਦੇ ਕਿ ਇਹਨਾਂ ਨੂੰ ਭਾਈ ਡਾਂਗਾਂ ਮਾਰੋ ਜਾਂ ਸੋਟੇ ਮਾਰੋ, ਕਾਨੂੰਨ ਦੇ ਤਹਿਤ ਦੇ ਕਹਿਣੇ ਆ। ਜੇ ਬਾਹਰਲੇ ਦੇਸ਼ਾਂ ਦੇ ਵਿੱਚ ਸਾਨੂੰ ਡਿਪੋਰਟ ਕਰਕੇ ਪੰਜਾਬੀ ਨੂੰ ਕੱਢਿਆ ਜਾ ਸਕਦਾ ਤੇ ਫਿਰ ਇੱਥੇ ਸਰਕਾਰਾਂ ਕਿਉਂ ਨਹੀਂ ਕੱਢ ਸਕਦੀਆਂ? ਇਸ ਕਰਕੇ ਜਿਹੜਾ ਇਹ ਅਹਿਮ ਮੁੱਦੇ ਨੇ ਜਿਹੜੇ ਬੜੇ ਵਿਚਾਰਨ ਵਾਲੇ ਨੇ, ਤੇ ਬੜਾ ਜਿਹੜਾ ਉਸ ਪਾਪੀ ਦਾ ਜਿਹੜਾ ਅੱਜ ਦੇਖਦੇ ਆ ਕਿ ਉਹਦਾ ਸੰਸਕਾਰ ਨਹੀਂ ਹੋਣਾ ਚਾਹੀਦਾ। ਮੈਨੂੰ ਲੱਗਦਾ ਕਿ ਪੰਜਾਬ ਦੀ ਧਰਤੀ ਦੇ ਉੱਤੇ ਜੇਕਰ ਉਹਦਾ ਧੂੰਆਂ ਵੀ ਫੈਲੂਗਾ ਪਾਪੀ ਦਾ, ਪਤਾ ਨਹੀਂ ਕਿੱਥੇ ਕਿੱਥੇ ਜਾਊਗਾ। ਉਸ ਪਾਪੀ ਦੀਆਂ ਜਿਹੜੀਆਂ ਬੇਸ਼ੱਕ ਉਹ ਰਾਖ ਬਣ ਜਾਣਾ, ਪਰ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਸੂਬੇ ਸਰਹੰਦ ਨੂੰ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਨੇ, ਤੁਹਾਨੂੰ ਸਾਰਾ ਪਤਾ ਹੈਗਾ ਕਿ ਨਕੇਲ ਪਾ ਕੇ ਜਿਹੜਾ ਉਸ ਸੂਬੇ ਸਰਹੰਦ ਦਾ ਜਿਹੜਾ ਹਾਸਲ ਕੀਤਾ ਸੀ, ਉਹੀ ਭਾਈ ਸੰਦੀਪ ਸਿੰਘ ਸੰਨੀ ਨੂੰ ਸਲੂਟ ਕਰਨਾ ਬਣਦਾ ਅੱਜ ਪੰਜਾਬੀਆਂ ਨੂੰ, ਅੱਜ ਸਿੱਖ ਕੌਮ ਨੂੰ, ਕਿ ਉਸ ਸਰਹੰਦ ਦਾ, ਸੂਬੇ ਸਰਹੰਦ ਦਾ ਦੂਸਰੇ ਜਿਹੜਾ ਇੱਕ ਹੋਰ ਸਰਹੰਦ ਦਾ ਸੂਬਾ ਪੈਦਾ ਹੋਇਆ ਸੀ, ਉਹਦਾ ਅੰਤ ਕੀਤਾ। ਉਹਨੂੰ ਵੀ ਜਿਹੜਾ ਉਸੇ ਜਿਹੜਾ ਅੰਸ਼ ਬੰਸ਼ ਦੇ ਵਿੱਚੋਂ ਆ ਤੇ ਉਹਨੂੰ ਵੀ ਜਿਹੜਾ ਕਿਤੇ ਦਫਨਾਇਆ ਜਾਵੇ। ਤੇ ਇਸ ਕਰਕੇ ਜਿਹੜਾ ਵੀਡੀਓ ਨੂੰ ਜਰੂਰ ਸਾਂਝਾ ਕਰ ਦਿਓ, ਅੱਗੇ ਜਰੂਰ ਸ਼ੇਅਰ ਕਰ ਦਿਓ। ਤੇ ਜਰੂਰ ਇੱਕ ਹੋਰ ਬੇਨਤੀ ਆ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਨਾ, ਵੀਡੀਓ ਸ਼ੇਅਰ ਵੀ ਨਹੀਂ ਕਰਨੀ, ਜੇ ਤੁਹਾਨੂੰ ਨਹੀਂ ਚੰਗੀ ਲੱਗਦੀ ਕਿਸੇ ਨੂੰ, ਤਾਂ ਇੱਕ ਬੇਨਤੀ ਜ਼ਰੂਰ ਆ ਕਿ ਕਮੈਂਟ ਜ਼ਰੂਰ ਕਰ ਦਿਓ, ਆਪਣੇ ਸੁਝਾਅ ਜ਼ਰੂਰ ਦੇ ਦਿਓ ਕਿ ਤੁਹਾਡੇ ਸੁਝਾਵਾਂ ਦੇ ਤਹਿਤ ਸਾਨੂੰ ਪਤਾ ਲੱਗਦਾ ਰਹਿੰਦਾ ਕਿ ਕੀ ਤੁਸੀਂ ਚਾਹੁੰਦੇ ਹੋ, ਕਿ ਅਸਲ ਕੀ ਤੁਹਾਨੂੰ ਵੀ ਪਤਾ ਹੋਣਾ ਚਾਹੀਦਾ ਕਿ ਹੋਰ ਇਹਦੀਆਂ ਕਿਹੜੇ ਕਿਹੜੀਆਂ ਇਹਨਾਂ ਦੀਆਂ ਕਰਤੂਤਾਂ ਸੀ ਤੇ ਕਿਹੜੇ ਕਿਹੜੇ ਹੋਰ ਅਫਸਰ ਬੈਠੇ ਆ, ਕਿੰਨਾ ਕਿੰਨਾ ਦੇ ਹੋਰ ਬੱਚੇ ਇਹਨਾਂ ਨੇ ਜ਼ਾਲਮਾਂ ਨੇ ਮਾਰੇ ਆ। ਤੇ ਉਹ ਮੈਨੂੰ ਅਗਲੀ ਵੀਡੀਓ ਆਪਾਂ ਤੁਹਾਡੇ ਜਲਦੀ ਇੱਕ ਹੋਰ ਲੈ ਕੇ ਹਾਜ਼ਰ ਹੁੰਨੇ ਆ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਤੁਸੀਂ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।